ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ। ਸੀਗਾ ਤਾਂ ਸਤਾਈ ਤਰੀਕ ਨੂੰ, ਪਰ ਸਾਹਿਬਜ਼ਾਦੇ ਦੀ ਸ਼ਹੀਦੀ ਕਰਕੇ ਅੱਜ ਸਾਡੇ ਗੁਰਦੁਆਰੇ ਮਨਾਉਂਦੇ ਪਏ ਹਾਂ ਅਸੀਂ। ਇਸ ਕਰਕੇ ਇੱਕ ਸ਼ਬਦ ਬੋਲਣਾ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇਗਾ। ਪਸੰਦ ਆਇਆ ਤਾਂ channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਹ ਸ਼ਬਦ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਇਹ ਮੈਂ ਲਿਖਿਆ ਵੀ ਆਪੇ ਹੀ ਆ ਔਰ ਬੋਲਣ ਵੀ ਆਪੇ ਹੀ ਲੱਗੀ ਆ। ਹੇਮਕੁੰਡ ਤੋਂ ਕੋਈ ਪਟਣੇ 'ਚ ਆਇਆ ਏ, ਹੇਮਕੁੰਡ ਤੋਂ ਕੋਈ ਪਟਣੇ 'ਚ ਆਇਆ ਏ। ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਉਹਨੇ ਲਾਇਆ ਏ, ਮਾਤਾ ਗੁਜਰੀ ਦੀ ਕੁੱਖ ਨੂੰ ਭਾਗ ਉਹਨੇ ਲਾਇਆ ਏ। ਦਾਈ ਮਾਤਾ ਜੀ ਨੇ ਜਦੋਂ ਦਰਸ਼ਨ ਪਾਇਆ ਏ, ਦਾਈ ਮਾਤਾ ਜੀ ਨੇ ਜਦੋਂ ਦਰਸ਼ਨ ਪਾਇਆ ਏ, ਸੁੱਧ ਬੁੱਧ ਭੁੱਲੀ ਉਹਦਾ ਦਿਲ ਘਬਰਾਇਆ ਏ, ਸੁੱਧ ਬੁੱਧ ਭੁੱਲੀ ਉਹਦਾ ਦਿਲ ਘਬਰਾਇਆ ਏ। ਕਹਿੰਦੀ ਇਹ ਤਾਂ ਕੋਈ ਰੂਪ ਇਲਾਹੀ, ਮਾਤਾ ਜੀ ਤੇਰੇ ਲਾਡਲੇ ਨੂੰ। ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ, ਮਾਤਾ ਜੀ ਤੇਰੇ ਲਾਡਲੇ ਨੂੰ। ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ, ਮਾਤਾ ਜੀ ਤੇਰੇ ਲਾਡਲੇ ਨੂੰ। ਦਾਦੀ ਨਾਨਕੀ ਨੇ ਝੱਟ ਪੰਡਤ ਬੁਲਾਏ ਨੇ, ਦਾਦੀ ਨਾਨਕੀ ਨੇ ਝੱਟ ਪੰਡਤ ਬੁਲਾਏ ਨੇ। ਕੁੰਡਲੀ ਬਣਾਓ ਇਹਦੀ ਹੁਕਮ ਸੁਣਾਏ ਨੇ, ਕੁੰਡਲੀ ਬਣਾਓ ਇਹਦੀ ਹੁਕਮ ਸੁਣਾਏ ਨੇ। ਬਾਲਕ ਦਾ ਤੇਜ ਦੇਖ ਪਦ ਘਬਰਾਏ ਨੇ, ਬਾਲਕ ਦਾ ਤੇਜ ਦੇਖ ਪਦ ਘਬਰਾਏ ਨੇ।
ਕਹਿੰਦੇ ਅਸੀਂ ਇਹਦੀ ਕੁੰਡਲੀ ਨਾ ਬਣਾਉਣੀ ਮਾਤਾ ਜੀ, ਤੇਰੇ ਲਾਡਲੇ ਨੂੰ ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ ਮਾਤਾ ਜੀ, ਤੇਰੇ ਲਾਡਲੇ ਨੂੰ। ਤੇਰੇ ਘਰ ਆਇਆ ਮਾਤਾ ਨਾਨਕ ਦਾ ਰੂਪ ਏ, ਤੇਰੇ ਘਰ ਆਇਆ ਮਾਤਾ ਨਾਨਕ ਦਾ ਰੂਪ ਏ। ਕੁੰਡਲੀ ਬਣਾਈਏ ਦੀ ਹੋਣੀ ਸਭ ਝੂਠੇ, ਕੁੰਡਲੀ ਬਣਾਈਏ ਦੀ ਹੋਣੀ ਸਭ ਝੂਠੇ। ਸਾਰੀ ਦੁਨੀਆ ਦਾ ਮਾਤਾ ਵਾਲੀ ਕਹਾਏਗਾ, ਸਾਰੀ ਦੁਨੀਆ ਦਾ ਮਾਤਾ ਵਾਲੀਏ ਕਹਾਏਗਾ। ਦੁਨੀਆ ਦੇ ਉੱਤੇ ਕੌਮ ਵੱਖਰੀ ਬਣਾਏਗਾ, ਦੁਨੀਆ ਦੇ ਉੱਤੇ ਕੌਮ ਵੱਖਰੀ ਬਣਾਏਗਾ। ਜਿਹੜੀ ਲੱਖਾਂ ਵਿੱਚੋਂ ਜਾਊਗੀ ਪਛਾਣੀ ਮਾਤਾ ਜੀ, ਤੇਰੇ ਲਾਡਲੇ ਨੂੰ ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ ਮਾਤਾ ਜੀ, ਤੇਰੇ ਲਾਡਲੇ ਨੂੰ। ਪਿਤਾ ਵਾਰੂ ਪੁੱਤ ਵਾਰੂ ਸਾਰਾ ਪਰਿਵਾਰ ਵਾਰੂ, ਪਿਤਾ ਵਾਰੂ ਪੁੱਤ ਵਾਰੂ ਸਾਰਾ ਪਰਿਵਾਰ ਵਾਰੂ। ਆਪਣੇ ਧਰਮ ਉੱਤੋਂ ਆਪਣਾ ਆਪ ਵਾਰੂ, ਆਪਣੇ ਧਰਮ ਉੱਤੋਂ ਆਪਣਾ ਆਪ ਵਾਰੂ। ਲੋਕੀ ਆਖਣਗੇ ਨੂੰ ਸਰਬੰਸਦਾਨੀ ਮਾਤਾ ਜੀ, ਤੇਰੇ ਲਾਡਲੇ ਨੂੰ। ਲੋਕੀ ਆਖਣਗੇ ਸਰਬੰਸਦਾਨੀ ਮਾਤਾ ਜੀ, ਤੇਰੇ ਲਾਡਲੇ ਨੂੰ ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ ਮਾਤਾ ਜੀ, ਤੇਰੇ ਲਾਡਲੇ ਨੂੰ। ਰਸਤਾ ਦੇਣਗੇ ਸਮੁੰਦਰਾਂ ਦੇ ਪਾਣੀ ਮਾਤਾ ਜੀ, ਤੇਰੇ ਲਾਡਲੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।